ਸਤਿਕਾਰਯੋਗ ਅੱਜ ਦੇ ਜਿਹੜੇ ਚੀਫ ਗੈਸਟ ਨੇ, ਡਾਕਟਰ ਅਮਰ ਸਿੰਘ ਜੀ, ਮੈਂਬਰ ਪਾਰਲੀਮੈਂਟ ਸਾਹਿਬ, ਸਾਡੇ ਨਾਲ ਤੁਹਾਡੇ ਇਸੋ ਨਗਰ ਦੇ ਸਰਪੰਚ ਮਨੋਹਰ ਜੀ, ਬਲਾਕ ਦੇ ਪ੍ਰਧਾਨ ਤਾਜ ਪਰਵਿੰਦਰ ਸੋਨੂ ਜੀ, ਬੰਟੂ ਜੀ, ਦਲਵੀਰ ਜੀ, ਮਾਲੀਆ ਜੀ, ਗੁਰਚਰਨ ਸਿੰਘ ਜੀ, ਵੱਡੀ ਦੀ ਗਿਣਤੀ ਦੇ ਵਿੱਚ ਸਾਡੇ ਨਾਲ ਜਿੰਨੇ ਵੀ ਕਾਂਗਰਸ ਪਾਰਟੀ ਦੇ ਲੀਡਰ ਸਾਹਿਬਾਨ ਆਏ ਨੇ ਔਰ ਖਾਸ ਕਰਕੇ ਇਸ ਟੂਰਨਾਮੈਂਟ ਦੀ ਪ੍ਰਬੰਧਕ ਕਮੇਟੀ ਔਰ ਸਾਰੇ ਇਲਾਕਾ ਨਿਵਾਸੀ ਔਰ ਸਤਿਕਾਰਯੋਗ ਪਿਆਰੇ ਭਲਵਾਨ ਵੀਰੋ, ਇਹ ਜਿਹੜਾ ਛਿੰਝ ਮੇਲਾ ਇਸ ਏਰੀਏ ਦਾ, ਡਾਕਟਰ ਸਾਹਿਬ, ਸਭ ਤੋਂ ਵੱਡਾ ਛਿੰਝ ਮੇਲਾ ਹੁੰਦਾ, ਜਿੱਥੇ ਕਿ ਇਨਾਮ ਇੱਕ ਸਾਲ ਪਹਿਲਾਂ ਹੀ ਅਨਾਉਂਸ ਕਰ ਦਿੰਦੇ ਨੇ ਕਿ ਅਗਲੇ ਸਾਲ ਮੈਂ ਦਊਂਗਾ। ਵੱਡੇ ਵੱਡੇ ਇਨਾਮ ਲੱਖਾਂ ਰੁਪਏ ਦੇ ਇੱਥੋਂ ਜਿਹੜੇ ਨੇ ਪਹਿਲਵਾਨ ਜਿੱਤ ਕੇ ਹਰ ਸਾਲ ਜਾਂਦੇ ਨੇ। ਪੀਰ ਬਾਬਾ ਲੱਲਾ ਵਾਲਾ ਜੀ ਦੇ ਅਸ਼ੀਰਵਾਦ ਦੇ ਨਾਲ ਬਹੁਤ ਵੱਡਾ ਮੇਲਾ ਇਹ ਭਰਦਾ ਹੈ। ਸੋ ਮੈਨੂੰ ਵੀ ਕਾਫੀ ਸਾਲਾਂ ਤੋਂ ਇੱਥੇ ਆਉਣ ਦਾ ਮੌਕਾ ਮਿਲਿਆ ਔਰ ਇਸ ਕਮੇਟੀ ਦੀ ਮੰਗ ਸੀ ਕਿ ਸਾਡਾ ਸਟੇਡੀਅਮ ਜਿਹੜਾ ਉਹ ਬਣਨਾ ਚਾਹੀਦਾ। ਪਿਛਲੀ ਵਾਰੀ ਮੈਂਬਰ ਪਾਰਲੀਮੈਂਟ ਸਾਹਿਬ ਨੇ, ਪਿੰਡ ਵਾਲਿਆਂ ਨੇ ਜਦੋਂ ਵੀ ਕੋਈ ਮੰਗ ਰੱਖੀ, ਸਕੂਲ ਵਾਸਤੇ ਰੱਖੀ ਸੀ, ਇੰਟਰਲੌਕਿੰਗ ਟਾਈਲਾਂ ਵਾਸਤੇ ਪੈਸੇ ਦਿੱਤੇ 3 ਲੱਖ ਰੁਪਈਆ। ਔਰ ਇਸ ਵਾਰੀ ਵੀ ਅਸੀਂ ਬੇਨਤੀ ਕੀਤੀ, ਸਾਰੀ ਕਮੇਟੀ ਇਕੱਠੇ ਹੋ ਕੇ ਗਏ ਕਿ ਐਮਪੀ ਸਾਹਿਬ ਤੋਂ ਸਾਨੂੰ ਸਟੇਡੀਅਮ ਵਾਸਤੇ ਪੈਸੇ ਜ਼ਰੂਰ ਦਵਾਓ। ਤੋ ਅਸੀਂ ਡਾਕਟਰ ਸਾਹਿਬ ਨੂੰ ਬੇਨਤੀ ਕੀਤੀ ਕਿ ਜਦੋਂ ਤੁਸੀਂ ਆਓਗੇ ਤਾਂ ਜ਼ਰੂਰ ਕੁਛ ਨਾ ਕੁਛ ਜਿੰਨਾ ਵੱਧ ਤੋਂ ਵੱਧ ਹੋ ਸਕੇ ਇਸ ਸਟੇਡੀਅਮ ਵਾਸਤੇ ਦੇ ਕੇ ਜਾਇਓ। ਸੋ ਅੱਜ ਡਾਕਟਰ ਸਾਹਿਬ ਆਏ ਨੇ, ਮੈਂ ਇਹਨਾਂ ਨੂੰ ਬੇਨਤੀ ਕਰਦਾ ਕਿ ਜ਼ਰੂਰ ਕੋਈ ਐਲਾਨ ਕਰਕੇ ਜ਼ਰੂਰ ਜਾਇਓ, ਕਿਉਂਕਿ ਇਹ ਬਹੁਤ ਵੱਡੀ ਮੰਗ ਹੈ ਇਸ ਨਗਰ ਦੀ। ਇਹਨਾਂ ਦੀਆਂ ਉਮੀਦਾਂ ਤੁਹਾਡੇ ਤੇ ਹੀ ਨੇ। ਚਾਹੇ ਤੁਹਾਡੇ ਕੋਲ ਇੰਨਾ ਫੰਡ ਨਹੀਂ, ਫਿਰ ਵੀ ਤੁਹਾਡਾ ਦਿਲ ਬਹੁਤ ਵੱਡਾ ਹੈ।